ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਚੌਪਈ ਸਾਹਿਬ ਪਾਸ਼ਦਸ਼ਮੀ ਕੋ ਬੇ ਬਾਚ ਬੇਂਤੀ ਚੌਪਈ ਅਮ੍ਰਿ ਕਰਵਾ ਦਰ ਰੱਛਾ ਪੂਰਨ ਚਿਤ ਕੀ ਇੱਛਾ ਤਵ ਚਰਨਨ ਮਰੇ ਹਮਾਰਾ ਪਿਨਾ ਜਾਨ ਕਰੋ ਪ੍ਰਤਿ ਭਾਰਾ ਅਮਰੇ ਦੋ ਸਭ ਤੁਮ ਘਾਉ ਆਪ ਦੇ ਮੋਇ ਬਚਾਉ ਸੁਖਿ ਬਸੇ ਮੋਇ ਪਰਵਾਰਾ ਸੇਵਕ ਸਿਖ ਸਭੇ ਕਰਤਾਰਾ ਮੋਰ ਅਛਨਿ ਕਰਦੇ ਕਰੀਏ ਸਭ ਬੇਰਨ ਕੋ ਆਸੰਗਰੀਏ ਪੂਰਨ ਹੋਈ ਅਮਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਛਾੜ ਕੋ ਇਹ ਵਰਨਾਤੇ ਆਉ ਜੋ ਬਰਚਾ ਸੋ ਤੁਮ ਤੇ ਭਾਉ ਸੇਵਕ ਸਿੱਖ ਮਾਰੇ ਤਾਰੀਏ ਚੁਣ ਚੁਣ ਸਤਰ ਹਮਾਰੇ ਮਾਰੇ ਆਪਦੇ ਮੁਝਿ ਬਰੀ ਮਰਨ ਕਾਲ ਕਾ ਤਰਾਸ਼ ਨਿਵਰਿਯੋ ਜੋ ਸਦ ਹਮਾਰੇ ਪਛਾ ਸਿਰਿ ਅਹ ਦੂਜੋ ਕਰਿ ਉਰਛਾ ਰਖ ਲਿਓ ਮੋਇ ਰਖਨਾਰੇ ਸਾਹਿਬ ਸੰਤ ਸਾਹਿ ਪਿਆਰੀ दीनबन्धु दृष्टन के हन्ता तुम पूरे चतजस्कन्ता कालपय ब्रह्मपदरा कालपय स्वजीवतरा कालपय करबिशन प्रकाशसा सुकुलकालकाकी आत्मसा जन्मकाल योगी सोक्यो वैद्यराज ब्रह्मा जेत्यो जन्मकाल सबलोक सुवारा नमस्कारे ताई हमारा जन्मकाल सब जगत बनायो देव देत जछन पजायो ਆਦੰਤੇ ਕਵਤਾਰਾ ਸੋਈ ਗੁਰੂ ਸਮਝਵਾ ਮਾਰਾ ਨਮਸਕਾਰ ਤਿਸੇ ਕੋ ਹਮਾਰੇ ਸਕਲ ਪਰਜਾ ਜਨ ਆਪ ਸواری ਸਿਵਕੁਨ ਕੋ ਸਿਵਗੁਣ ਸੁਖ ਦੇਉ ਸਤਰੁਨ ਕੋ ਪਲ ਮੋਬਦ ਕੀਓ ਗੜਗੜ ਕੇ ਅੰਦਰ ਕੀ ਜਾਣਤ ਬਲੇ ਬਰੇ ਕੀ ਪੀਰ ਪਛਾਨ ਚੀਂਟੀ ਤੇ ਕੁੰਜਰ ਸਤੂਲਾ ਸੁਪਰ ਕਿਰਪਾ ਦੁਸ਼ਟ ਕਰ ਫੂਲਾ ਸੰਤਨ ਦੁਖ ਪੈ ਤੇ ਦੁਖੀ ਸੁਖ ਪੈ ਸਾਧਨ ਕੇ ਸੁਖੀ ਇਕ ਇਕ ਕੀਬੀਰ ਪਛਾਨੈ ਗੜਗੜ ਕੇ ਠੜਪੜ ਕੇ ਜਾਣੈ ਜਬਦ ਕਰਕੁਰਾ ਕਰਤਾਰਾ ਪ੍ਰਜਾ ਤਰਤਪ ਦੇ ਆਪ ਰਾਜਵਾ ਕਰ ਕਰਤੁ ਕਬੋ ਤੁਮ ਮੈ ਮਿਲਤੇ ਦੇ ਤੇਰੇ ਸਭ ਜੇਤੇ ਬਦਨ ਸਿਰਸਵਤਾਰੇ ਆਪ ਆਪਣੇ ਬੂਜ ਉਚਾਰੇ ਤੁਮ ਸਭੀ ਤੇਰੇ ਤਿਨ ਰਾਲਮ ਜਾਣਤ ਬੇਦ ਪਿਦਰ ਆਲਮ ਨਿਰੰਕਾਰ ਨਿਰਭਕਾਰ ਨਿਲੰਬ ਆਦਰ ਨੰਦ ਸੰਭ ਤਾਂ ਕਮੂੜ ਉਚਾਰਤ ਵੇਦਾ ਜਾ ਕੋ ਪੇਵ ਨ ਪਵਤ ਵੇਦਾ ਤਾਂ ਗਗਰ ਪਰਮਾਨੰਤ ਮਾਮਣ ਕੁਝ ਬੇਦਨ ਜਾਣਤ ਮਾਦੇ ਕੋ ਕੈ ਸਦਸੋ ਨਿਰੰਕਾਰ ਕਾ ਚਨਤ ਨਿਪਿ ਆਪ ਆਪਣੇ ਬੋਦੇ ਜੇਤੀ ਬਰਨਤ ਬਿਰ ਮੈ ਤੋਏ ਤੇ ਤੀ ਤੁਮਰ ਲਖਨਾ ਜਾਇ ਪਸਾਰਾ ਕੈ ਵਿਸੈ ਜਪ੍ਰਤਮ ਸੰਸਾਰ ਇਕੇ ਰੂਪਨ ਸਰੂਪਾ ਰੰਗ ਬਿਰਾਵ ਕੈ ਬੂਪਾ ਅੰਦਜ ਜਰ ਸਜਕਿਨੀ ਉਤਪਜ ਖਾਨ ਬਹੁ ਰਚਦੀਨੀ ਕਾਉ ਫੁਲ ਰਜੇ ਬੈਟਾ ਕਾਉ ਸਿੰਪਤਿ ਸ਼ੰਕਰ ਗੱਟਾ ਸਗਰੀ ਸ੍ਰੀ ਦੁਖਾਇ ਚੰਬਾ ਜੁਗਾ ਸਰੂ ਸੁਆੰਬ ਔਰ ਰੱਛਾ ਮੇਰੀ ਤੁਮ ਕਰੋ ਸਿਖਵਾ ਸੁਖ ਸੰਗੋਰੋ ਦੁਸ਼ਟ ਜੀਤਿ ੜਤ ਪਤਾ ਸੁਖਿਲ ਮਲੇ ਸਕਰਣ ਗਾਤਾ ਜੇ ਅਸ ਤੇ ਦਸਰਣੀ ਪਰੇ ਤਨਕ ਦੁਸ਼ਦੁਗਤ ਮਰੇ ਪੋਰਖ ਜੁਨ ਭਗ ਪਰੇ ਤਿਆਰੇ ਤਨਕ ਤੁਮ ਸੰਕਟ ਸਵਟਾਰੇ ਜੋ ਕੁਲੁਕੇ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਿ ਆਏ ਰੱਛਾ ਤੇ ਤਾਂ ਸਭ ਕਾਲਾ ਦੁਰਸ਼ਟ ਅਰਸ਼ਟ ਟਰੇ ਤਦ ਕਾਲਾ ਕਿਰਪਾ ਦੁਸ਼ਟ ਜਨ ਜਾਣਿ ਆਰਿਓ ਤਾਂ ਕੇ ਤਾ ਤਨਕ ਮੁਹਾਰਿਓ ਹਰੇ ਦੇ ਸਦ ਗਰਮ ਸਭ ਹੋਈ ਦੁਸ਼ਾ ਸਭ ਸ਼ੋਕ ਨ ਕੋਈ ਇੱਕ ਬਾਰ ਜਨ ਤਮ ਸਮਾਰ ਅਕਾਲ ਪੁੰਚ ਤੇ ਤਾਈ ਉਬਾਰਾ ਜਿੰਨ ਨਾਮ ਤੁਮਾਰੂ ਕਾ ਦਰਦ ਦੁਸ਼ਟ ਦੁਖ ਤੇਰਾ ਖੜਕ ਇਤ ਮੈਂ ਸ਼ਰਨ ਤੇ ਆਰੀ ਆਪ ਦਿਲੀ ਉਬਾਰੀ ਸਰ ਠੁਰਮ ਸਾਇ ਦੁਸ਼ਟ ਦੁਖ ਤੇ ਲਿਓ ਬਚਾਈ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਚੌਪਈ ਸਾਹਿਬ ਪਾਸ਼ਦਸ਼ਮੀ ਕੋ ਬੋਚ ਬੇਨਤੀ ਚੌਪਈ ਅਮ੍ਰਿ ਕਰਵਾ ਦਰ ਰੱਛਾ ਪੂਰਨ ਚਿਤ ਕੀ ਇੱਛਾ ਤਬ ਚਰਨ ਨਮਨ ਰੇ ਹਮਾਰਾ ਆਪਣਾ ਜਾਨ ਕਰੋ ਪਰਤ ਭਾਰਾ ਅਮਰੇ ਦੁਸਬ ਤੁਮ ਕਾਉ ਆਪ ਦੇ ਮੋਇ ਬਚਾਉ ਸੁਖੀ ਬਸੇ ਮੋਰ ਪਰਵਾਰਾ ਸੇਵਕ ਸਿਖ ਸਬੇ ਕਰਤਾਰਾ ਮੋਰਾ ਚਾਨਜ ਕਰ ਦੇ ਕਰੀਏ ਸਭ ਬੇਰਨ ਕੋ ਸੰਗਾਰੀਏ ਪੂਰਨ ਹੋਈਏ ਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਛਾੜ ਕੋ ਯ ਵਰਨਾ ਤੇ ਆਉ ਜੋ ਬਰਚਾ ਸੋ ਤੁਮ ਤੇ ਭਾਉ ਸੇਵਕ ਸਿਖ ਮਾਰੇ ਤਾਰੀਏ ਚੁਣ ਚੁਣ ਸਤਰ ਹਮਾਰੇ ਮਾਰੇ आपदे मुजी बरे मरण काल का त्राशनवर योज सद हमारे पछा सिरह दुजो करियो रच्छा राख लियो मोए राखणारे साहेब संत साहिब प्यारे दीनबंधुष्टन के हंता तुम पूरे चतुजस्कंता कालपय ब्रह्मपुदरा कालपय सब जीवतरा कालपय करविशन प्रकाश सुकुल कालका केतमासा जन्मकाल योगी सोकौ वैद्यराज ब्रह्मा जीतेयो ਜਨਕਾਲ ਸਭ ਲੋਕ ਸਵਾਰਾ ਨਮਸਕਾਰੇ ਤਾਈ ਹਮਾਰਾ ਜਨਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਪਜਾਇਓ ਆਦੰਤੇ ਕਵਤਾਰਾ ਸੋਈ ਗੁਰੂ ਸਮਝਵਾ ਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਗਲ ਪਰਜਾ ਜਿਨਿ ਆਪ ਸਵਾਰੀ ਸੇਵਕੁਨ ਕੋ ਸੇਵਕੁਨ ਸੁਖ ਦੇਓ ਸਤਰਨ ਕੋ ਪਲ ਮਹਬੂਦ ਕੀਓ ਗੜਗੜ ਕੇ ਅੰਦਰ ਕੀ ਜਾਣਤ ਬਲੇ ਬਰੇ ਕੀ ਪੀਰ ਪਛਾਨ ਚੀਟੀ ਤੇ ਕੁੰਜਰ ਸਤੂਲਾ ਸੁਪਰ ਕਿਰਪਾ ਦਿਸਟ ਕਰ ਫੂਲਾ ਸੰਤਨ ਦੁਖ ਪੈ ਤੇ ਦੁਖੀ ਸੁਖ ਪੈ ਸਾਧਨ ਕੇ ਸੁਖੀ एक एक बीर पहचाने गड़गड़ के पिट-पिट के जाने जब द गुरुकरा करतार पर जात तृतप दे अपराजवा कर कृतु कबो तुम मैं मिलते दे तेरे सब जेते बदन शिरश्वतार आप अपने बूज उचारें तुम सभी तेरे तिन र आलम जानत वेद पेदरे आलम निरंकार निरबकार न लंब आदरिनद संभता कमुड़ उचारत वेदा जा को पेव न पवत वेदा ਤਾਂ ਗਗਰ ਪਰਮਾਨੰਤ ਮਾਮਣ ਕੁਝ ਬੇਦਨ ਜਾਣਤ ਮਾਦੇਵ ਕੋ ਕੈ ਸਦਸੋ ਨਿਰੰਕਾਰ ਕਾ ਚਨਤ ਨਿਪ ਵਿਆਪ ਆਪਣੇ ਬੋਧ ਦੇ ਜੇਤੀ ਵਰਨਤ ਮਿਰ ਮੈ ਤੋਏ ਤੇ ਤੀ ਤੁਮਰ ਲਖਨਾ ਜੈ ਪਸਾਰਾ ਕੈ ਵਿਸਾਜ ਪ੍ਰਤਮ ਸੰਸਾਰ ਇਕ ਰੂਪਨ ਸਰੂਪਾ ਰੰਗ ਬਿਰਾਵ ਕੈ ਬੂਪਾ ਅੰਦਰ ਜਰ ਸਜ ਕੀਨੀ ਉਤਪਜ ਖਾਨ ਬਹੁ ਰਚਦੀਨੀ ਕਾਉ ਫੁਲ ਰਜ ਬੈਟਾ ਕਾਉ ਸਿੰਧੂਪ ਸੰਕਰ ਗੱਟਾ ਸਗਰੀ ਸਹਿ ਦੁਖਾਇ ਚੰਬਾ ਜੁਗਾ ਸਰੂ ਸੁਅੰਭ ਔਰ ਰੱਛਾ ਮੇਰੀ ਤੁਮ ਕਰੋ ਸਿਖਵਾ ਸੁਖ ਸੰਗੋਰੋ ਦੁਸ਼ਟ ਜੀਤਿ ਉਤਕਾਤਾ ਸੁਖੁ ਲ ਮਲੇਸ ਕਰਨ ਗਾਤਾ ਜੇ ਅਸ ਤੇ ਦਸਰਣੀ ਪਰੇ ਤਨਕ ਦੁਸ਼ ਦੁਖਤ ਮਰੇ ਪੋਰਖ ਜੁਨ ਬਗ ਪਰੇ ਤਿਆਰੇ ਤਨਕ ਤੁਮ ਸੰਕਟ ਸਬਟਾਰੇ ਜੋ ਕੁਲੁਕੇ ਇਕ ਬਾਰ ਤੇ ਆਏ ਹਾਂ ਤਾਂ ਕੇ ਕਾਲ ਨਿਕਟਨੇ ਆਏ ਰੱਛਾ ਤੇ ਸਭ ਕਾਲਾ ਦੁਰਸ਼ਟ ਅਰਸ਼ਟ ਟਰੇ ਤਦ ਕਾਲਾ ਕਿਰਪਾ ਦੁਸ਼ਟ ਜਨ ਜਾਨਿ ਆਰਿਓ ਤਾਂ ਕੇ ਤਾ ਤਨਕ ਮੁਹਾਰਿਓ ਹਰੇ ਦੇ ਸਦ ਗਰਮੋਂ ਸਭ ਹੋਈ ਦੁਸ਼ਾ ਸ਼ਬ ਸ਼ੋਕ ਨ ਕੋਈ ਇੱਕ ਬਾਰ ਜਿਨ ਤੁਮ ਸਮਾਰਾ ਕਾਲ ਪਹੁੰਚ ਤੇ ਤਾਈਂ ਉਬਾਰਾ ਜਿਨ ਨਾਮ ਤੁਮਾਰੂ ਕਾ ਦਰਦ ਦੁਸ਼ਟ ਦੁਖ ਤੇਰਾ ਖੜਕ ਇਤਨੇ ਸ਼ਰਨ ਤਿਆਰੀ ਆਪ ਦਿਲੀ ਉਬਾਰੀ ਸਰ ਠੁਰਮ ਸਾਇ ਦੁਸ਼ਟ ਦੁਖ ਤੇ ਲਿਓ ਬਚਾਈ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਚੌਪਈ ਸਾਹਿਬ ਪਾਸ਼ਦਸ਼ਮੀ ਕੋ ਵੇ ਬਾਚ ਬੇਂਤੀ ਚੌਪਈ ਅਮਰੀ ਕਰਵਾ ਦਰ ਰੱਛਾ ਪੂਰਨ ਚਿਤ ਕੀ ਇੱਛਾ ਤਵ ਚਰਨਨ ਨਮਰੇ ਹਮਾਰਾ ਆਪਣਾ ਜਾਨ ਕਰੋ ਪਰਤ ਭਾਰਾ ਅਮਰੇ ਦੁਸਬ ਤੁਮ ਕਾਉ ਆਪ ਦੇ ਮੋਇ ਬਚਾਉ ਸੁਖੀ ਬਸੇ ਮੋਰ ਪਰਵਾਰਾ ਸੇਵਕ ਸਿਖ ਸਬੇ ਕਰਤਾਰਾ ਮੋਰਾ ਚਨਜ ਕਰ ਦੇ ਕਰੀਏ ਸਭ ਬੇਰਣ ਕੋ ਸੁਗਰੀਏ ਪੂਰਨ ਹੋਈਏ ਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਛਾੜ ਕੋ ਯ ਵਰਨਾ ਤੇ ਆਉ ਜੋ ਬਰਚਾ ਸੋ ਤੁਮ ਤੇ ਭਾਉ ਸੇਵਕ ਸਿਖ ਮਾਰੇ ਤਾਰੀਏ ਚੁਣ ਚੁਣ ਸਤਰ ਹਮਾਰੇ ਮਾਰੇ अपदे मुजे भरी ये मरण काल का त्राष निवारियो जो सद हमारे पछा सिर आह दुजो करियो रच्छा राख लियो मोए राखणारे साहिब संत साहिब प्यारे दीनबंधु जिन के हंता तुम पूरे चतुजस्कंत काल पर ब्रह्मपदरा काल पर सुजीवतरा काल पर करबिशन प्रकाश सुकुल काल का कीतमासा का का जन्म काल योगी सो क्यों वैद्यराज ब्रह्मा जी अतेयो ਜਨਕਾਲ ਸਭ ਲੋਕ ਸਵਾਰਾ ਨਮਸਕਾਰੇ ਤਾਈ ਹਮਾਰਾ ਜਨਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਪਜਾਇਓ ਆਦੰਤੇ ਕਵਤਾਰਾ ਸੋਈ ਗੁਰੂ ਸਮਝਵਾਰਾ ਨਮਸਕਾਰ ਤਿਸੇ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸੇਵਗੁਣ ਸੁਖ ਦੇਓ ਸਤਰਨ ਕੋ ਪਲ ਮੋਬਦ ਕੀਓ ਗੜਗੜ ਕੇ ਅੰਦਰ ਕੀ ਜਾਣਤ ਬਲੇ ਬਰੇ ਕੀ ਪੀਰ ਪਛਾਨ ਚੀਂਟੀ ਤੇ ਕੁੰਜਰ ਸਤੂਲਾ ਸਭ ਪਰ ਕਿਰਪਾ ਦਿਸਟ ਕਰ ਫੂਲਾ ਸੰਤਨ ਦੁਖ ਪੈ ਤੇ ਦੁਖੀ ਸੁਖ ਪੈ ਸਾਧਨ ਕੇ ਸੁਖੀ एक एक बीर पहचाने गड़गड़ के पिट-पिट के जाने जबत गुरकरा करतार पर जात तृतप दे अपराजवा कर कृतु कबो तुम मैं मिलते दे तेरे सब जेते बदन शिरश्वतार आप अपने बूज उचारें तुम सभी तेरे तिन र आलम जानत वेद पेदरे आलम निरंकार निरविकार निLamb आदरिनदा संभता कमुड़ उचारत वेदा जा को पेव न पवत वेदा ਤਾ ਗਗਰ ਪਰਨ ਮਾਨਤ ਮਾਮਣ ਕੁਝ ਬੇਦਨ ਜਾਣਤ ਮਾ ਦੇਵ ਕੋ ਕੈ ਸਦਸ ਨਿਰੰਕਾਰ ਕਾ ਚਨਿਤ ਨਿਪ ਵਿਆਪ ਆਪਣੇ ਭਉਦੇ ਜੇਤੀ ਬਰਨਤ ਬਿਰ ਮੈ ਤੋਏ ਤੇ ਤੀ ਤਮਰ ਲਖਨੋ ਜੈ ਪਸਾਰ ਕੇ ਵਿਸੈ ਜ ਪ੍ਰਤਮ ਸੰਸਾਰ ਇਕ ਰੂਪਨ ਸਰੂਪਾ ਰੰਗ ਬਿਰਾਵ ਕਈ ਬੂਪਾ ਅੰਡਜ ਜਰ ਸਜ ਕੀਨੇ ਉਤਪਜ ਖਾਨ ਬਹੁ ਰਚਦੀਨੇ ਕਾਉ ਫੁਲਰਾ ਜੇ ਬੇਟਾ ਕਾਉ ਸਿਮ੍ਰਿਤਿ ਸ਼ੰਕਰ ਗੱਟਾ ਸਗਰੀ ਸ੍ਰਿਦੁਖਯ ਚੰਬਾ ਜੁਗਾ ਸਰੂ ਸੁਅੰਭ ਔਰ ਰੱਛਾ ਮੇਰੀ ਤੁਮ ਕਰੋ ਸਿਖਵਾ ਸਖ ਸਮੋਰੋ ਦੁਸ਼ਟ ਜੀਤੜ ਤਕਾਤਾ ਸੁਖਿਲ ਮਲੇ ਸਕਰਣ ਗਾਤਾ ਜੇ ਅਸ ਤੇ ਦਸਰਣੀ ਪਰੇ ਤਨਕ ਦੁਸ਼ ਦੁਖਤ ਮਰੇ ਪੋਰਖ ਜੁਨ ਬਗ ਪਰੇ ਤਿਆਰੇ ਤਨਕ ਤੁਮ ਸੰਕਟ ਸਵਟਾਰੇ ਜੋ ਕੁ ਲੁਕੇ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨ ਆਏ ਰੱਛਾ ਤੇ ਸਭ ਕਾਲਾ ਦੁਸ਼ਟ ਅਰਸ਼ ਟੋਰੇ ਤਦ ਕਾਲਾ ਕਿਰਪਾ ਦੁਸ਼ਟ ਜਨ ਜਾਣਿਆ ਰਿਓ ਤਾਂ ਕੇ ਤਾ ਤਨਕ ਮੁਹਾਰਿਓ ਰੇ ਦੇਸੁ ਦੁਰਮੋਸਬ ਹੋਈ ਦੁਸ਼ਾ ਸ਼ਬ ਸ਼ੋਕ ਨ ਕੋਇ ਇਕ ਬਾਰ ਜਿਨ ਤੁਮ ਸਮਾਰਾ ਕਾਲ ਪਹੁੰਚ ਤੈ ਉਬਾਰਾ ਜਿਨ ਨਾਮ ਤੁਮਾਰੂ ਕਾ ਦਰਦ ਦੁਸ਼ਟ ਦੁਖ ਤੇਰਾ ਖੜਕ ਇਤ ਮੈਂ ਸ਼ਰਨ ਤਿਆਰੀ ਆਪ ਦਿਲੀ ਉਬਾਰਿ ਸਰ ਠੁਰਮ ਸਾਇ ਦੁਸ਼ਟ ਦੁਖ ਤੇ ਲਿਓ ਬਚ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਚੋਪਈ ਸਾਹਿਬ ਪਾਸ਼ਦਸ਼ਮੀ ਕੋ ਬੋਚ ਬੇਂਤੀ ਚੋਪਈ ਅਮ੍ਰਿ ਕਰਵਾ ਦਰ ਰੱਛਾ ਪੂਰਨ ਚਿਤ ਕਿਛਾ ਸਭ ਚਰਨ ਨਮਨ ਰੇ ਹਮਾਰਾ ਆਪਣਾ ਜਾਨ ਕਰੋ ਪਰਤ ਭਾਰਾ ਅਮਰੇ ਦੂਸਬ ਤੁਮ ਕਾਉ ਆਪ ਦੇ ਮੋਇ ਬਚਾਉ ਸੁਖੀ ਬਸੇ ਮੋਰ ਪਰਵਾਰਾ ਸੇਵਕ ਸਿਖ ਸਬੇ ਕਰਤਾਰਾ ਮੋਰ ਅਛਨਿ ਕਰ ਦੇ ਕਰੀਏ ਸਭ ਬੇਰਨ ਕੋ ਸੁਗਰੀਏ ਪੂਰਨ ਹੋਈ ਏ ਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਛਾੜ ਕੋ ਈ ਵਰਨਾ ਤੇ ਆਉ ਜੋ ਬਰਚਾਉ ਸੋ ਤੁਮ ਤੇ ਭਾਉ ਸੇਵਕ ਸਿਖ ਮਾਰੇ ਤਾਰੀਏ ਚੁਣ ਚੁਣ ਸਤਰ ਹਮਾਰੇ ਮਾਰੇ ਆਪ ਦੇ ਮੁਝਿ ਬਰੀ ਮਰਨ ਕਾਲ ਕਾ ਤਰਾਸ਼ ਨਿਵਰਿਯੋ ਜੋ ਸਦ ਹਮਾਰੇ ਪਛਾ ਸਿਰ ਅਹ ਦਜੋ ਕਰਿ ਉਰਛਾ ਰਖ ਲਿਓ ਮੋਇ ਰਖਨਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬਦੁਸ਼ਟਨ ਕੇ ਹੰਤਾ ਤੁਮ ਪੂਰੇ ਚਤ ਜਸਕੰਤ ਕਾਲ ਪੈ ਬ੍ਰਹਮ ਬਦਰਾ ਕਾਲ ਪੈ ਸਭ ਜਿਵ ਤਰਾ ਕਾਲ ਪੈ ਕਰਿ ਵਿਸ਼ਨ ਪ੍ਰਕਾਸ਼ਾ ਸੁਗਲ ਕਾਲ ਕਾ ਕੀ ਆਤਮਾ ਸਾ ਜਨ ਕਾਲ ਜੋਗੀ ਸੋ ਕਿਉ ਬੈਦ ਰਾਜ ਬ੍ਰਹਮਾ ਜਿਓ ਤਿਓ ਜਮਨਕਾਲ ਸਭ ਲੋਕ ਸਵਾਰਾ ਨਮਸਕਾਰੇ ਤਾਈ ਹਮਾਰਾ ਜਮਨਕਾਲ ਸਭ ਜੁਗਤ ਬਨਾਇਓ ਦੇਵ ਦੇਤ ਜਛਨ ਪਜਾਇਓ ਆਦੰਤੇ ਕਵਤਾਰਾ ਸੋਈ ਗੁਰੂ ਸਮਝਵਾ ਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸੇਵਕੁਨ ਕੋ ਸੇਵਕੁਨ ਸੁਖ ਦੇਓ ਸਤਰੁਨ ਕੋ ਪਲ ਮੋਬਦ ਕੀਓ ਗੜਗੜ ਕੇ ਅੰਦਰ ਕੀ ਜਾਣਤ ਬਲੇ ਬਰੇ ਕੀ ਪੀਰ ਪਛਾਨ ਚੀਂਟੀ ਤੇ ਕੁੰਜਰ ਸਤੂਲਾ ਸੁਪਰ ਕਿਰਪਾ ਦਿਸਟ ਕਰ ਫੂਲਾ ਸੰਤਨ ਦੁਖ ਪੈ ਤੇ ਦੁਖੀ ਸੁਖ ਪੈ ਸਾਧਨ ਕੇ ਸੁਖੀ एक एक वीर पहचाने गड़गड़ के पटपट के जाने जब द गुरकरा करतार प्रजा तृतप दे अपराजवा कर कृतु कबो तुम मैं मिलते दे तेरे सब जीते वदन शिरश्वतार आप अपने बूज उचारें तुम सभी तेरे तिन र आलम जानत वेद पेदरे आलम निरंकार निरविकार निLamb आदरिनदा संभता का मुड़ उचारत वेदा जा को पेव न पवत वेदा ਤਾਂ ਕੋ ਗੁਰ ਪਰਮਾਨੰਤ ਮਾਮਣ ਕੁਝ ਬੇਦ ਨਾ ਜਾਣਤ ਮਾ ਦੇਵ ਕੋ ਕੈ ਸਦਾ ਸੋ ਨਿਰੰਕਾਰ ਕਾ ਚਨਤ ਨਿਪ ਵਿਆਪ ਆਪਣੇ ਭਉਦੇ ਜੇਤੀ ਬਰਨਤ ਬਿਰ ਮੈ ਤੋਏ ਤੇ ਤੀ ਤਮਰ ਲਖਨਾ ਜੈ ਪਸਾਰਾ ਕੇ ਵਿਸੈ ਜ ਪ੍ਰਤਮ ਸੰਸਾਰ ਇਕ ਰੂਪਨ ਸਰੂਪਾ ਰੰਗ ਬਿਰਾਵ ਕਈ ਬੂਪਾ ਅੰਡਜ ਜਰ ਸਜ ਕੀਨੀ ਉਤਪਜ ਖਾਨ ਬਹੁ ਰਚਦੀਨੀ ਕਾਉਪੁਰਾ ਜੈ ਬੈਟਾ ਕਾਉ ਸਮਿਪ ਸੰਕਰਿਕਟਾ ਸਗਰੀ ਸ੍ਰਿਦੁਖਯ ਚੰਬਾ ਜੁਗਾ ਸਰੂ ਸੁਆੰਬ ਔਰ ਰੱਛਾ ਮੇਰੀ ਤੁਮ ਕਰੋ ਸਿਖਵਾ ਸਖ ਸਮੋਰੋ ਦੁਸ਼ਟ ਜੀਤਿ ਤੁਕਤਾ ਸੁਖਿਲ ਮਲੇਸ ਕਰਨ ਗਾਤਾ ਜੇ ਅਸ ਤੇ ਦਸਰਣੀ ਪਰੇ ਤਨਕ ਦੁਸ਼ ਦੁਖਤ ਮਰੇ ਪੋਰਖ ਜੁਨ ਭਗ ਪਰੇ ਤਿਆਰੇ ਤਨਕ ਤੁਮ ਸੰਕਟ ਸਵਟਾਰੇ ਜੋ ਕੁ ਲੁਕੇ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨ ਆਏ ਰੱਛਾ ਤੇ ਸਭ ਕਾਲਾ ਦੁਰਸ਼ਟ ਅਰਸ਼ਟ ਟਰੇ ਤਦ ਕਾਲਾ ਕਿਰਪਾ ਦੁਸ਼ਟ ਜਨ ਜਾਣਿ ਆਰਿਓ ਤਾਂ ਕੇ ਤਾ ਤਨਕ ਮੁਹਾਰਿਓ ਹਰੇ ਦਿਸਦ ਗਰਮੋਂ ਸਭ ਹੋਈ ਦੁਸ਼ਾ ਸ਼ਬ ਸ਼ੁਕ ਨ ਕੋਈ ਇੱਕ ਬਾਰ ਜਿਨ ਤੁਮ ਸਮਾਰ ਅਕਾਲ ਪੁੰਚ ਤੇ ਤਾਈ ਉਬਾਰ ਜਿਨ ਨਾਮ ਤੁਮਾਰੂ ਕਾ ਦਰਦ ਦੁਸ਼ਤ ਦੁਖ ਤੇਰਾ ਖੜਕ ਇਤ ਮੈਂ ਸਰਨ ਤਿਆਰੀ ਆਪ ਦੇ ਲਿਓ ਬਾਰ ਇਸਰ ਠੁਰਮ ਸਾਇ ਦੁਸ਼ਤ ਦੁਖ ਤੇ ਲਿਓ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਚੌਪਈ ਸਾਹਿਬ ਪਾਸ਼ਾ ਦਸਮੀ ਕੋ ਬੋਚ ਬੇਂਤੀ ਚੌਪਈ ਅਮ੍ਰਿ ਕਰਵਾ ਦਰ ਰੱਛਾ ਪੂਰਨ ਚਿਤ ਕੀ ਇੱਛਾ ਤਬ ਚਰਨ ਨਮਰੇ ਹਮਾਰਾ ਆਪਣਾ ਜਾਨ ਕਰੋ ਪਰਤ ਭਾਰਾ ਅਮਰੇ ਦੋਸਬ ਤੁਮ ਕਾਉ ਆਪ ਦੇ ਮੋਏ ਬਚਾਉ ਸੁਖੀ ਬਸੇ ਮੋਰੇ ਪਰਵਾਰਾ ਸੇਵਕ ਸਿਖ ਸਬੇ ਕਰਤਾਰਾ ਮੋਰਾ ਛਾਨਜ ਕਰ ਦੇ ਕਰੀਏ ਸਭ ਬੇਰਣ ਕੋ ਸੰਗਰੀਏ ਪੂਰਨ ਹੋਈਏ ਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਛਾੜ ਕੋ ਯ ਵਰਨਾ ਤੇ ਆਉ ਜੋ ਬਰਚਾ ਸੋ ਤੁਮ ਤੇ ਭਾਉ ਸੇਵਕ ਸਿਖ ਮਾਰੇ ਤਾਰੀਏ ਚੁਣ ਚੁਣ ਸਤਰ ਹਮਾਰੇ ਮਾਰੇ अपदे मुजे भरी ये मरण काल का त्राष निवारियो जो सद हमारे पछा सिर ओहि दूजो करियो रच्छा राख लियो मोए राखणारे साहिब संत साहिब प्यारे दीनबंधु जिन के हंता तुम पूरे चतुजस्कंत काल पर ब्रह्मपदरा काल पर सुजीवतरा काल पर करबिशन प्रकाश सुकुल काल का केतमासा का का जन्म काल योगी सो कहो वैद्यराज ब्रह्मा जी अतेयो ਜਮਨਕਾਲ ਸਭ ਲੋਕ ਸਵਾਰਾ ਨਮਸਕਾਰੇ ਤਾਈ ਹਮਾਰਾ ਜਮਨਕਾਲ ਸੁਭਜੁਗਤ ਬਨਾਇਓ ਦੇਵ ਦੇਤ ਜਛਨ ਪਜਾਇਓ ਆਦੰਤੇ ਕਵਤਾਰਾ ਸੋਈ ਗੁਰੂ ਸਮਝਵਾ ਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਗਲ ਪਰਜਾ ਜਨ ਆਪ ਸਵਾਰੀ ਸਿਵਕੁਨ ਕੋ ਸਿਵਗੁਰੂ ਸੁਖ ਦੇਓ ਸਤਰਣ ਕੋ ਪਲ ਮੋਬਦ ਕੀਓ ਗੜਗੜ ਕੇ ਅੰਦਰ ਕੀ ਜਾਣਤ ਬਲੇ ਬਰੇ ਕੀ ਪੀਰ ਪਛਾਨ ਚੀਂਟੀ ਤੇ ਕੁੰਜਰ ਸਤੂਲਾ ਸੁਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪੈ ਤੇ ਦੁਖੀ ਸੁਖ ਪੈ ਸਾਧਨ ਕੇ ਸੁਖੇ ਇਕ ਇਕ ਵੀਰ ਪਛਾਨੈ ਗੜਗੜ ਕੇ फडफड ਕੇ ਜਾਣੈ ਜਬਦ குருਕਰ ਕਰ ਤਾਰਾ ਪ੍ਰਜਾ ਤ੍ਰਤਪ ਦੇ ਆਪ ਰਾਜਵਾ ਕਰ ਕਰ ਤੋ ਕਬੋ ਤੁਮ ਮੈ ਮਿਲਤੇ ਦੇ ਤੇਰੇ ਸਭੋ ਜੀਤੇ ਬਦਨ ਸ੍ਰਿਸ਼ਵਤਾਰ ਆਪ ਆਪਣੇ ਬੂਜ ਉਚਾਰੇ ਤੁਮ ਸਭੀ ਤੇਰੇ ਤਿਨ ਰਾਲਮ ਜਾਣਤ ਬੇਦ ਪਿਦਰੇ ਆਲਮ ਨਿਰੰਕਾਰ ਨਿਰਭਕਾਰ ਨਿਲੰਬ ਆਦਰ ਨੰਦ ਸੰਭ ਤਾਂ ਕਮੂੜ ਉਚਾਰਤ ਬੇਦਾ ਜਾ ਕੋ ਭੇਵ ਨ ਪਵਤ ਬੇਦਾ ਤਾ ਗਗਰ ਬਨਨ ਮਾਨਤ ਮਾਮਣ ਕੁਝ ਬੇਦਨ ਜਾਨਤ ਮਾ ਦੇਵ ਕੋ ਕੈ ਸਦਸੋ ਨਿਰੰਕਾਰ ਕਾ ਚਨਿਤ ਨਿਪਿ ਆਪ ਆਪਣੇ ਬੋਦੇ ਜੇਤੀ ਬਰਨਤ ਬਿਰ ਮੈ ਤੋਏ ਤੇ ਤੇ ਤੁਮਰ ਲਖਨਾ ਜਾ ਪਸਾਰਾ ਕੈ ਵਿਸੈ ਜਪ੍ਰਤਮ ਸੰਸਾਰ ਇਕ ਰੂਪਨ ਸਰੂਪਾ ਰੰਗ ਬਿਰਾਵ ਕੈ ਬੂਪਾ ਅੰਡਜ ਜਰ ਸਜਕਿਨੀ ਉਤਪਜ ਖਾਨ ਬਹੁ ਰਚਦੀਨੀ ਕਾਉ ਫੁਲਰ ਜੇ ਬੈਟਾ ਕਾਉ ਸਿਮਧਿ ਸੰਕਰ ਗੱਟਾ ਸਗਰੀ ਸੈ ਦੁਖਾਇ ਚੰਬਾ ਜੁਗਾ ਸਰੂ ਸੁਆੰਭ ਔਰ ਰੱਛਾ ਮੇਰੀ ਤੁਮ ਕਰੋ ਸਿਖਵਾ ਸੁਖ ਸੰਗੋਰੋ ਦੁਸ਼ਟ ਜੀਤੁਰਤ ਪਤਾ ਸੁਖਿਲ ਮਲੇਸ ਕਰਨ ਗਾਤਾ ਜੇ ਉਸ ਦੇ ਦਸਰਣੀ ਪਰੇ ਤਨਕ ਦੁਸ਼ ਦੁਖਤ ਮਰੇ ਪੋਰਖ ਜੁਨ ਬਗ ਪਰੇ ਤਿਆਰੇ ਤਨਕ ਤੁਮ ਸੰਕਟ ਸਬਟਾਰੇ ਜੋ ਕੁਲੁਕੇ ਇਕ ਬਾਰਤੇ ਆਏ ਹਾਂ ਤਾਂ ਕੇ ਕਾਲ ਨਿਕਟ ਨਿਆਏ ਰੱਛਾ ਤਾ ਸਭ ਕਾਲਾ ਦੁਸ਼ਟ ਅਰੇਸ਼ ਟਰੇ ਤਦ ਕਾਲਾ ਕਿਰਪਾ ਦੁਸ਼ਟ ਜਨ ਜਾਨਿਆ ਰਿਓ ਤਾਂ ਕੇ ਤਾ ਤਨਕ ਮੁਹਾਰਿਓ ਹਰੇ ਦੇਸ਼ ਦੇ ਗਰਮੋਂ ਸਭ ਹੋਈ ਦੁਸ਼ਾ ਸ਼ਬ ਸ਼ੋਕ ਨ ਕੋਈ ਇੱਕ ਬਾਰ ਜਿਨ ਤਮ ਸਮਾਰਾ ਕਾਲ ਪਹੁੰਚ ਤੇ ਤਾਈ ਉਬਾਰਾ ਜਿੰਨ ਨਾਮ ਤੁਮਾਰੂ ਕਾ ਦਰਦ ਦੁਸ਼ਟ ਦੁਖ ਤੇਰਾ ਖੜਕ ਇਤ ਮੈਂ ਸ਼ਰਨ ਤੇ ਆਰੀ ਆਪ ਦਿਲੀ ਉਬਾਰੀ ਸਰ ਠੁਰਮ ਸਾਇ ਦੁਸ਼ਟ ਦੁਖ ਤੇ ਲਿਓ